ਜੀ ਸਾਰੇ ਵੀਰ ਭੈਣਾਂ, ਸਤਿ ਸ੍ਰੀ ਅਕਾਲ। ਆਪਾਂ ਆਏ ਖੂਹ 'ਤੇ ਸਾਗ ਤੋੜਨ। ਮਾਤਾ ਕਹਿੰਦੇ ਚਲੋ ਚੱਲੀਏ ਆਪਾਂ, ਕਹਿੰਦੇ ਵੀ ਸਾਗ ਲੈ ਕੇ ਆਉਣਾ ਖੂਹ ਤੋਂ। ਮੈਂ ਚਲੋ ਮਾਤਾ ਚੱਲੀਏ। ਉਹ ਸਾਹਮਣੇ ਤੋੜ ਰਹੇ ਨੇ। ਟਟੇਰੀਆਂ ਫਿਰਦੀਆਂ ਨੇ, ਹੁਣ ਉੱਡ ਜਾਣਗੇ ਸਾਤੋਂ ਦੇਖ ਕੇ। ਕਾਹ ਵੇਲੇ ਟਟੇਰੀ ਕੋ ਗਈ ਖੇਤਾਂ 'ਚ ਉੱਡ ਕੇ। ਰਹਿੰਦਾ ਪੱਥਣ ਤੋਂ ਅੱਧਾ ਪੱਥ ਦਾ ਕੱਲ੍ਹ, ਅੱਜ ਹੋਰ ਢੇਰ ਲੱਗ ਗਿਆ ਗੋਹਾਂ ਦਾ। ਇਹ ਪੱਥਣੋਂ ਰਹਿੰਦਾ ਪਾਥੀਆਂ ਖੋਲ੍ਹਣ ਦਾ। ਹੁਣ ਚਾਚੇ ਜੀ ਉਹਨੇ ਆਉਂਦੇ ਨੇ ਘਰੋਂ ਖੋਲ੍ਹਣ ਵਾਸਤੇ ਪਸ਼ੂ,
ਸਿਆਂਟ ਦੀ ਝੋਟੀ ਨੇ।
ਅਤੇ ਫਿਰ ਇਹ ਖੋਲ੍ਹ ਕੇ ਨੀਰਾ ਨੂਰਾ ਪਾਇਆ ਖੁਰਲੀ 'ਚ। ਚਾਚਾ ਜੀ ਆ ਗਏ ਪਸ਼ੂ ਖੋਲ੍ਹਣ, ਗੋਹਾ ਚੱਕਦੇ ਫਿਰਦੇ ਨੇ ਵਿਚਾਰੇ ਫੋੜੇ ਲਾ ਲਾ। ਉਹ ਖੜਾ ਅਮਰੂਦ ਦੇ ਉੱਲੇ।
ਹਾਂ ਲੈ, ਜਿਹੜਾ ਕਰਮ ਕੰਮ ਵਾਲਾ ਬੰਦਾ ਉਹਨੂੰ
ਉਹ ਨੀਰੇ ਦਾ ਟਾਈਮ ਹੋ ਗਿਆ, ਹੁਣ ਚਾਚਾ ਲੈਣ ਕੇ ਚੱਲਿਆ ਖੋਲ੍ਹ ਕੇ ਮੈਸਾਂ।
ਕ੍ਰਿਸ਼ਨਾ ਨੂੰ।
ਲਓ ਜੀ, ਖੋਲ੍ਹ ਲਿਆ ਪਸ਼ੂ ਲਾਣਾ ਚਾਚਾ ਜੀ ਨੇ ਖੋਲ੍ਹ ਲਏ ਪਸ਼ੂ। ਹੁਣ ਚੱਲੀਆਂ ਵਿਚਾਰੇ ਘਰੇ, ਕਿਉਂਕਿ ਹੁਣ ਭੁੱਖ ਲੱਗੀ ਆ ਵਿਚਾਰੇ ਪਸ਼ੂਆਂ ਨੂੰ। ਖੋਲ੍ਹ ਕੇ ਹੱਥ ਲਾ ਫੜ ਕੇ ਹੁਣ ਦੋਹਾਂ ਨੂੰ ਰੱਸੀਆਂ 'ਤੇ ਲੈ ਕੇ ਚੱਲਿਆ ਹੌਲੀ ਹੌਲੀ ਘਰ ਨੂੰ ਚਾਚਾ ਜੀ। ਲਓ ਜੀ, ਇੱਧਰ ਬੱਸ ਆ ਗਈ ਸਕੂਲ ਵਾਲੀ। ਚਾਚੀ ਜੀ ਆ ਗਏ, ਉਹ ਵੀ ਵਿਚਾਰੇ ਆਪਦੇ ਪਸ਼ੂ ਖੋਲ੍ਹਣ ਆਏ ਨੇ। ਮੈਸਾਂ ਲੈ ਕੇ ਚੱਲੇ ਨੇ ਘਰ ਨੂੰ। ਇਹਦੇ ਪਿਛਲੀ ਮੈਂਸ ਦੇ ਡਾਹਾ ਪਾਇਆ ਹੋਇਆ, ਤਾਂ ਇਹ ਭੱਜਣ ਤੋਂ ਜ਼ਿਆਦਾ ਭੱਜ ਨਹੀਂ ਸਕਦੀ ਡਾਹੇ ਕਰਕੇ, ਨਹੀਂ ਤਾਂ ਜੇ ਡਾਹਾ ਨਾ ਪਾਇਆ ਹੋਵੇ ਫਿਰ ਤਾਂ ਭੱਜ ਲਵੇ ਘਰ ਨੂੰ ਫਟਾਫਟ। ਉਹਦਾ ਚਾਚਾ ਤੁਰਿਆ ਵਿਚਾਰਾ, ਇਹਨੇ ਵੱਢਿਆ ਨੀਰਾ। ਬਹੁਤ ਵਿਚਾਰਾ ਹਿੰਮਤੀ ਵਾਲਾ ਕੰਮ ਕਰਦਾ ਅਤੇ ਮਿਸਤਰੀ ਦਾ। ਨਾਲੇ ਚਾਚਾ ਵਿਚਾਰਾ ਉਹ ਆ ਰਿਹਾ। ਬੇਬੇ ਕਹਿੰਦੀ, ਮਾਤਾ ਕਹਿੰਦੀ ਇੱਧਰ ਹੀ ਨੀਰਾ ਵੱਢਿਆ ਹੋਇਆ, ਆਪਾਂ ਇਹ 'ਚ ਸਾਗ ਤੋੜ ਲੈਂਦੇ ਹਾਂ। ਦੁਪਹਿਰ ਦੀਆਂ ਸਾਢੇ ਤਿੰਨ ਵਜੇ ਵਾਲੀਆਂ ਉਹ ਜਾ ਰਹੀ ਆ ਬੱਸ।
ਹਨਾ, ਉਹ ਦੇਖੋ ਮੇਰੇ ਚਾਚਾ ਦਾ ਮਿਸਤਰੀ ਲੱਗਿਆ ਭਾਈ ਹੁਣ।
ਗਿੱਲਾ ਕਰਤੇ ਤਾਂ ਨੀਰੇ ਨੂੰ ਪਾਣੀ ਦੇਤਾ ਬਰਸੀਨ ਨੂੰ। ਚਾਚਾ ਜੀ ਆ ਗਏ ਬਰਸੀਨ ਲੈਣ, ਉਹ ਵੱਢੇ ਹੋਏ ਨਾ ਇਹ ਬਰਸੀਨ।
ਆਓ ਦੇਖ, ਇੱਥੋਂ ਤੋੜ ਲਿਓ।
ਮਾਤਾ ਲੱਗ ਗਈ ਸਾਗ ਤੋੜਨ।
ਉਹ ਦੇਖ, ਵੱਟ ਕੇ ਖੜੀ ਲੈ।
ਉਹ ਜਾਂਦੀ ਹੈ ਸਕੂਲ ਵਾਲੀ ਬੱਸ।
ਹੈ ਵੀ ਆਪਣੇ ਕੰਨ।
ਚਾਚਾ ਕਹਿੰਦਾ ਉੱਧਰ ਹੈਗਾ ਹੋਰ ਸਾਗ, ਉਹ 'ਚ ਤੋੜ ਲਓ, ਪਰ ਹੈਗਾ ਗਿੱਲਾ।
ਬਣਾ ਲਾ ਹੁਣ ਸਾਡੀ ਵੀ ਖਿੱਚ ਲਾ।
ਅਰੇ ਹੈ।
ਉਹ ਆਉਂਦੀ ਬੱਸ। ਤਾਂ ਸਕੂਲਾਂ 'ਚ ਸਾਢੇ ਤਿੰਨ ਵਜੇ ਛੁੱਟੀਆਂ ਸਾਝਰੇ ਹੋ ਜਾਂਦੀਆਂ, ਢਾਈ ਵਜੇ, ਪੌਣੇ ਤਿੰਨ। ਉਹ ਚਾਚਾ ਜੀ ਲੱਗ ਗਏ ਬਰਸੀਨ ਵੱਢਣ। ਪਹਿਲਾਂ ਘਰੇ ਜਾ ਕੇ ਆਏ ਸੀਗੇ। ਚਾਚਾ ਕਹਿੰਦੇ ਮੈਂ ਵੱਢ ਕੇ ਹੁਣ ਵਿਚਾਰੇ ਲੈ ਕੇ ਜਾਣਗੇ ਘਰ ਵਾਸਤੇ ਪਸ਼ੂਆਂ ਨੂੰ। ਮਾਤਾ ਜੀ ਸਾਗ ਹਜੇ ਤੋੜ ਰਹੇ ਨੇ।
ਆ ਗਿਆ ਪਟਵਾਰੀ, ਆ ਗਿਆ।
ਹੂੰ।
ਹੋਰ ਪਟਵਾਰੀ ਸਾਹਿਬ ਠੀਕ ਆ?
ਚਾਚੀ ਉਹਨਾਂ ਨੇ ਤਾਂ ਨੀਰਾ ਪਾਤਾ ਤੂੜੀ, ਇਹਦਾ ਪਸ਼ੂ ਖਾ ਰਹੇ ਨੇ। ਬਹੁਤ ਸੋਹਣੀ ਠੰਡ ਤੋਂ ਰਾਹਤ ਰੱਖੀ ਹੋਈ ਆ ਵੀ ਆਲੇ ਦੁਆਲੇ ਤਰਪਾਲਾਂ ਲਾਈਆਂ ਨੇ ਸ਼ੈੱਡ ਤੇ। ਹੁਣ ਇਹ ਵੀ ਜਬ ਅੜਕ ਗਏ, ਚਾਰ ਕੁ ਸਾਢੇ ਚਾਰ ਵਜੇ ਲੈ ਕੇ ਜਾਣਗੇ ਘਰ ਨੂੰ। ਚਾਚੀ ਵੀ ਪੱਲੀ ਲੈ ਕੇ ਆ ਗਏ ਚਾਚੇ ਉਹਨਾਂ ਕੋਲ।
ਡਬਲ ਵਾਲੇ ਪੱਟੇ ਨੇ ਯਾਰ।
ਚਾਚਾ ਜੀ ਨੀਰਾ ਵੱਢ ਰਹੇ ਨੇ ਇੱਧਰ।
ਆਲੂ ਦੇਖੀ ਇਹਦੇ ਚ ਕਿੰਨਾ ਆਲੂ, ਰੇਟ ਨਹੀਂ ਹੈਗਾ, ਪੰਜ ਰੁਪਈਏ ਆ।
ਟਮਾਟਰ ਵੀ ਬਹੁਤ ਸੋਹਣੇ ਹੋ ਗਏ। ਬਸ ਆ ਬੀਜੇ ਘਰ ਦੀ ਸਰ੍ਹੋਂ, ਇਹ ਹੈਗੀ ਆ ਗੋਭੀ ਸਰ੍ਹੋਂ।
ਤੇ ਮੀਂਹ ਦੱਸਿਆ ਵਾ
ਕਦੋਂ?
ਅੱਜ ਰਾਤ ਨੂੰ।
ਹੁਣ ਫਿਰ ਤਾਂ ਮੈਂ ਮੋੜ ਕੇ ਇਹਦੇ ਪਾ ਕੇ ਜਾਵਾਂ ਪੱਲੀਆਂ,
ਮੀਂਹ ਤੇ ਕੁਝ ਨਹੀਂ ਹੁੰਦਾ, ਖਬਰਾਂ ਕਿੱਧਰ ਜਾਊ।
ਪਾ ਦਾਂਗੇ ਕਾਗਜ਼।
ਉਹ ਉੱਥੇ ਮੱਚ ਗਿਆ ਨਾ, ਨਹੀਂ ਆਪਣਾ ਉਹੀ ਸਰ ਜਾਣਾ ਤੂੰ।
ਹਾਂ।
ਲਿਆਇਆ ਸੀ ਗੱਡੀ ਵਾਲਾ।
ਆਹੋ।
ਜਿੱਥੇ ਅੱਗ ਲੱਗੀ ਆ।
ਹਾਂ ਹਾਂ।
ਜਗਲੈਲ ਮੱਥਾ।
ਹਲਾ ਫੜ ਤੂੰ ਝੋਲਾ ਲੈ ਜੀ ਘਰ ਨੂੰ।
ਆਪਣਾ
ਪਾਲਕ ਮੇਥੇ ਤੇ ਤੋੜ ਲੈ, ਇਹ ਤੂੰ ਕੰਮ ਤੀ।
ਪਾਲਕ ਇੱਥੇ ਕਿੰਨੀ ਦਾ ਖੜੀ ਆ।
ਤੋੜ ਲਈ, ਉਹੀ ਚਾਚੇ ਨੇ ਵੀ ਦੱਸਿਆ ਮੈਨੂੰ ਤਾਂ। ਹਾਂ, ਮੇਥੇ ਵੀ ਤੋੜ ਲਏ ਬਸ।
ਵਧੀਆ।
ਮੈਂ ਸਾਗ ਲਿਆਵਾਂ ਤੋੜ ਕੇ।
ਲਿਆ ਯਾਰ
ਬਨਜੀਤ ਪਾਉਣ ਲੱਗ ਗਿਆ ਨੀਰਾ, ਪੰਡਾਂ ਬੰਨਣਗੇ, ਉਹ ਘਰੇ ਲੈ ਕੇ ਜਾਣਗੇ। ਲਾਲ ਹੁੰਦੇ ਚਾਚੇ ਜੀ ਵੱਢੀ ਜਾਂਦੇ ਨੇ।
ਲਿਆ ਕੋਈ ਬਾਹਰ ਨਪਾਲਣ ਨਪੂਲਣ ਯਾਰ ਤੂੰ ਬਾਹਰ ਤਾਂ ਬਣ ਜੂ ਤੇਰਾ ਕੰਮ ਉਹ ਹਨਾ।
ਹਾਂ,
ਬਾਹਰ
ਬਾਹਰ ਮੈਂ ਨਹੀਂ ਜਾਣਾ।
ਉਹ ਵਗ ਜਾ, ਮੈਂ ਕੱਢਿਆ ਗੇੜਾ।
ਉਹ ਨਹੀਂ, ਕੋਈ ਫਾਇਦਾ ਨਹੀਂ ਬਾਹਰ।
ਤੇ ਤੂੰ ਜਾ, ਮੈਂ ਕਿੰਨੇ ਪੈਸੇ ਲੱਗਦੇ ਨੇ ਬਈ ਜੇ ਤੈਨੂੰ ਕੁੜੀ ਸੱਦੇ ਉਧਰ?
ਹੈਂ? ਲੱਖ ਰੁਪਈਆ, ਲੱਖ ਰੁਪਈਆ।
ਹਾਂ, ਫੇਰ ਤਾਂ ਕੋਈ ਜ਼ਿਆਦਾ ਨਹੀਂ ਓਏ।
ਗੁੱਗਾ ਪਟਵਾਰੀ ਕਿੱਥੇ ਅੱਜ?
ਗੋਗਾ 'ਚ ਗਿਆ ਹੋਇਆ, ਕਾ ਕੱਪੜੇ ਦੇ ਨਵੇਂ ਕੱਢ ਕੇ ਦਿੱਤੇ ਆ।
ਅੱਛਾ, ਕਿਉਂ ਗਿਆ ਵਾ ਭਾਈ ਅੱਜ?
ਲਓ ਚਾਚਾ ਜੀ ਬਹਿ ਕੇ ਗੱਲਾਂ ਕਰਨ ਵੀਰ ਉਹਨਾਂ ਨਾਲ, ਦੂਏ ਚਾਚੇ ਨਾਲ।
ਲੈ ਲਈ ਹੋਊ।
ਹਾਂ ਹਾਂ ਹਾਂ, ਲੈ ਲਈ ਹੂੰ। ਨਾ ਪੁੱਛੀ ਫਿਰਦਾ। ਅੱਛਾ, ਇਹਨੇ ਸਹੀ ਸੀ ਪਹਿਲਾਂ। ਅੱਛਾ।
ਡੋਗੀ ਦੇਖੋ ਕਿਵੇਂ ਕਣਕ ਗਾਹ ਪਾਉਂਦੇ ਫਿਰਦੇ ਨੇ। ਇਹ ਵੀ ਕਿਸੇ ਦੇ ਡਰਦੇ ਨਹੀਂ ਹੈਗੇ। ਸਾਡੇ ਡੌਗੀ ਬਹੁਤ ਨੇ ਪਿੰਡ 'ਚ, ਕਣਕ ਮਿੱਧਦੇ ਫਿਰੀ ਜਾਂਦੇ ਨੇ ਭਾਈ।
ਆ ਪਵਾਈ ਇੱਥੇ।
ਵਿਚਾਰੇ ਉਹ ਚਲੇ ਗਏ ਸਾਗ ਤੋੜਨ, ਕਹਿੰਦੇ ਪਾਲਕ ਆ। ਮੈਂ ਠੀਕ ਆ ਮਾਤਾ ਜੀ, ਕੱਪੜਾ ਉਰੇ ਰੱਖ ਗਏ ਤੇ ਸਾਗ ਵਾਸਤੇ।
ਤੂੰ ਮੇਰੇ ਤੇ ਤੇ ਇਹ ਗੱਲ ਕਰਦਾ ਨਹੀਂ ਯਾਰ। ਆਹੋ।
ਵੀ ਆਪਾਂ ਸਾਗ ਪਾਲਕ ਦਾ ਤੋੜ ਲਿਆ ਤੇ ਮਾਤਾ ਜੀ ਕਹਿੰਦੇ ਬਾਥੂ ਲੈ ਕੇ ਜਾਣਾ, ਬਾਥੂ ਹੈਗਾ। ਵਿਚਾਰੀ ਥੱਕ ਗਈ, ਕਹਿੰਦੀ ਮੈਂ ਬਹਿ ਕੇ ਤੋੜੂੰਗੀ। ਮਾਤਾ ਜੀ ਕਹਿੰਦੇ ਹਜੇ ਸਾਗ ਲੈ ਕੇ ਆਉਣਾ ਉਹ ਮੋਟਰ ਤੋਂ। ਕਿਹੜੀ ਇਹ ਤੋਂ ਲੈ ਕੇ ਸਾਗ ਦੋ ਮੁੱਠੀਆਂ ਤੋੜ ਲਈਆਂ, ਦੋ ਚਾਰ ਰਹਿੰਦੀਆਂ ਨੇ ਹਜੇ ਹੋਰ। ਰੋਜ਼ ਦੇ ਪੈਰ ਰਾਤ ਨੂੰ ਬਹੁਤ ਰੋਜ਼ ਆਉਂਦੇ ਨੇ। ਇੱਕ ਉਹ ਤੇ ਪੈੜ ਆਏ ਕਣਕ ਮਿੱਧ ਮਿੱਧ ਲੰਘਦੇ ਨੇ ਰੋਜ਼ ਰਾਤ ਨੂੰ।
ਮਾਤਾ ਹਜੇ ਵੀ ਉੱਧਰੋਂ ਤੋੜ ਲਿਆ, ਹੁਣ ਇੱਧਰੋਂ ਤੋੜਨ ਲੱਗੇ ਨੇ ਮਾਤਾ ਜੀ ਸਾਗ, ਕਿਉਂਕਿ ਹੁਣ ਜਾਂਦਾ ਟਾਈਮ ਹੋ ਗਿਆ, ਬਸ ਦੋ ਮਹੀਨੇ ਆ ਸਾਗ। ਦੋ ਮਹੀਨੇ ਵੀ ਪਰ ਮਹੀਨਾ ਹੀ ਰਹਿ ਗਿਆ, ਪਹਿਲਾ ਮਹੀਨਾ ਚੜ੍ਹ ਗਿਆ, ਬਸ ਦੂਜੇ ਮਹੀਨੇ ਚੜ੍ਹਨ 'ਚ ਬਾਰਾਂ ਕੁ ਦਿਨ ਰਹਿ ਗਏ। ਜਾਂਦਾ ਜਾਂਦਾ ਵਿਚਾਰਾ ਸਾਗ ਅਲਵਿਦਾ ਕਹਿ ਚੱਲਿਆ ਵੀ ਮੈਨੂੰ ਖਾ ਲਓ ਤੋੜ ਕੇ। ਆਪਾਂ ਸਾਗ ਤੋੜ ਲਿਆ ਮਾਤਾ ਜੀ ਨੇ, ਮਾਤਾ ਜੀ ਚੱਲੇ ਘਰ ਨੂੰ। ਸਾਗ ਕੰਪਲੀਟ ਹੋ ਗਿਆ, ਇਹ ਬਣਾਉਣਾ ਜੀ ਘਰੇ ਜਾ ਕੇ ਚੁੱਲ੍ਹੇ 'ਤੇ। ਲਓ ਜੀ, ਮਾਤਾ ਜੀ ਧੋ ਰਹੇ ਨੇ ਸਾਗ, ਕੱਲ੍ਹ ਨੂੰ ਸਾਗ ਬਣਾਉਣਾ ਆਪਾਂ, ਕਿਉਂਕਿ ਆਹੀ ਮਹੀਨਾ ਰਹਿ ਗਿਆ ਸਾਗ, ਫਿਰ ਬੰਦ ਹੋ ਜਾਣਗੇ ਫਰਵਰੀ 'ਚ। ਮਾਤਾ ਜੀ ਲੱਗ ਗਏ ਸਾਗ ਕੱਟਣ, ਤਿਆਰੀ ਆ ਸਾਗ ਬਣਾਉਣ ਦੀ। ਕੱਲ੍ਹ ਲੈ ਕੇ ਆਏ ਤੋੜ ਕੇ ਮੋਟਰ ਤੋਂ।
ਤੂੰ ਡੁਬੋ ਕੇ ਖੂਹ ਕੰਨੀ ਵਗ ਹੈ ਗੇੜਾ ਕੱਢਣ।
ਹੂੰ
ਹਾਂ।
ਸਾਗ ਦੀਆਂ ਚੱਲਦੀਆਂ ਤਿਆਰੀਆਂ ਪੂਰੀਆਂ। ਲਓ ਜੀ, ਮਾਤਾ ਨੇ ਰੱਖਤਾ ਸਾਗ, ਹੁਣ ਤਿਆਰੀ ਆ ਸਾਗ ਦੀ। ਤਿੰਨ ਘੰਟਿਆਂ ਬਣ ਜਾਣਾ ਸਾਗ। ਅਤੇ ਸਾਗ ਚੀਰ ਕੇ ਦਾਤੀ ਵਾਲੀ ਮਸ਼ੀਨ ਨਾਲ ਫਿਰ ਆਲਣ ਪਾਉਣਾ। ਅਤੇ ਹੁਣ ਰਿੱਝ ਰਿਹਾ ਸਾਗ।